ਸਾਡੇ ਨਾਲ ਇਸ ਵੇਲੇ ਨਿਊਜ਼ ਰੂਮ ਤੋਂ ਸਾਡੇ ਐਸੋਸੀਏਟ ਐਡੀਟਰ ਨਿਤਿਕਾ ਮਹੇਸ਼ਵਰੀ ਵੀ ਜੁੜੇ ਹੋਏ ਨੇ। ਨਿਤਿਕਾ, ਦੇਖਿਆ ਜਾਵੇ ਬੜੇ ਦਿਲਚਸਪ ਗੱਲ ਅੱਜ ਦੇਖਣ ਨੂੰ ਮਿਲੀ ਹੈ ਲੋਕ ਸਭਾ ਚੋਣਾਂ ਦੇ ਲਈ, ਜਿੱਥੇ ਲਗਾਤਾਰ ਪੰਜਾਬ ਦੇ ਵਿੱਚ ਚਰਚਾਵਾਂ ਸਨ ਕਿ ਇੱਥੇ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਨਹੀਂ ਹੋਵੇਗਾ। ਅੱਠ ਉਮੀਦਵਾਰਾਂ ਦੀ ਸੂਚੀ ਆਮ ਆਦਮੀ ਪਾਰਟੀ ਨੇ ਡਿਕਲੇਅਰ ਕਰ ਦਿੱਤੀ ਹੈ। ਕੀ ਕਹੋਗੇ? ਬਹੁਤ ਵੱਡੇ ਚਿਹਰੇ ਨੇ, ਪੰਜ ਮੰਤਰੀ ਮੈਦਾਨ ਦੇ ਵਿੱਚ ਉਤਾਰੇ ਨੇ।
ਮਨਪ੍ਰੀਤ, ਇਹ ਪਹਿਲਾਂ ਹੀ ਜਾਣਕਾਰੀ ਸਾਹਮਣੇ ਆ ਰਹੀ ਸੀਗੀ ਕਿ ਮੰਤਰੀਆਂ ਨੂੰ ਹੀ ਜਿਹੜੀ ਹੈ ਲੋਕ ਸਭਾ ਚੋਣਾਂ ਦੇ ਵਿੱਚ ਉਤਾਰਿਆ ਜਾਏਗਾ, ਜ਼ਿਆਦਾਤਰ ਮੰਤਰੀ ਹੀ ਜਿਹੜੇ ਆ ਉਹਨਾਂ ਨੂੰ ਉਤਾਰਿਆ ਜਾਏਗਾ। ਇਹ ਜਾਣਕਾਰੀ ਪਹਿਲਾਂ ਹੀ ਅੰਦਰ ਖਾਤੇ ਆ ਰਹੀ ਸੀ ਤੇ ਅੱਠ ਵਿੱਚੋਂ ਪੰਜ ਜਿਹੜੇ ਨੇ ਕੈਬਨਿਟ ਮਿਨਿਸਟਰ ਨੇ, ਔਰ ਖਾਸ ਤੌਰ ਤੇ ਤੁਸੀਂ ਦੇਖੋਗੇ ਕਿ ਸਿਰਫ ਔਰ ਸਿਰਫ ਮੀਤ ਹੇਅਰ ਅਜਿਹੇ ਮੰਤਰੀ ਨੇ ਜਿਹੜੇ ਦੂਜੀ ਵਾਰ ਐਮਐਲਏ ਬਣੇ ਸੀ ਤੇ ਉਹਨਾਂ ਨੂੰ ਵੀ ਲੋਕ ਸਭਾ ਦੇ ਵਿੱਚ ਉਤਾਰਿਆ ਗਿਆ। ਹਾਲਾਂਕਿ ਜੇ ਕੁਲਦੀਪ ਸਿੰਘ ਧਾਲੀਵਾਲ ਦੀ ਗੱਲ ਕੀਤੀ ਜਾਵੇ, ਖੁੱਡੀਆਂ ਦੀ ਗੱਲ ਕੀਤੀ ਜਾਵੇ, ਇਹ ਪਹਿਲੀ ਪਹਿਲੀ ਵਾਰ ਜਿਹੜੇ ਨੇ ਐਮਐਲਏ ਬਣੇ, ਪਹਿਲੀ ਵਾਰ 'ਚ ਹੀ ਉਹਨਾਂ ਨੂੰ ਮੰਤਰੀ ਬਣਾ ਦਿੱਤਾ ਗਿਆ ਤੇ ਹੁਣ ਉਹਨਾਂ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਵੀ ਉਤਾਰਿਆ ਜਾ ਰਿਹਾ ਹੈ। ਸਭ ਤੋਂ ਦਿਲਚਸਪ ਜਿਹੜੀ ਹੈ ਫਤਿਹਗੜ੍ਹ ਸਾਹਿਬ ਦੀ ਸੀਟ ਬਾਰੇ ਦੱਸਦੇ ਆ।
ਜੀ
ਜੀਪੀ ਜਿਹੜੇ ਨੇ ਹਾਲ ਹੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਕਾਂਗਰਸ ਦੇ ਉਹ ਐਮਐਲਏ ਰਹੇ ਨੇ। ਇਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ, ਜਾਣਕਾਰੀ ਇਹ ਸਾਹਮਣੇ ਆ ਰਹੀ ਸੀ ਫਤਿਹਗੜ੍ਹ ਸਾਹਿਬ ਤੋਂ ਕਰਮਜੀਤ ਅਨਮੋਲ ਨੂੰ ਉਤਾਰਿਆ ਜਾ ਸਕਦਾ ਹੈ। ਕੌਣ ਨੇ ਕਰਮਜੀਤ ਅਨਮੋਲ? ਭਗਵੰਤ ਮਾਨ ਦੇ ਬਹੁਤ ਖਾਸਮ ਖਾਸ ਦੋਸਤ ਨੇ। ਇਹ ਵੀ ਦੱਸ ਦਈਏ ਕਿ ਐਕਟਰ ਵੀ ਨੇ, ਇਸ ਦੇ ਨਾਲ ਹੀ ਤੁਸੀਂ ਉਹਨਾਂ ਨੂੰ ਕਾਮੇਡੀ ਕਰਦੇ ਹੋਏ ਵੀ ਦੇਖਿਆ ਹੈ ਤੇ ਉਹਨਾਂ ਨੂੰ ਜਿਹੜਾ ਹੈ ਫਰੀਦਕੋਟ ਤੋਂ ਉਤਾਰਿਆ ਜਾ ਰਿਹਾ, ਜਦਕਿ ਜਾਣਕਾਰੀ ਪਹਿਲਾਂ ਇਹ ਆ ਰਹੀ ਸੀ ਕਿ ਉਹਨਾਂ ਨੂੰ ਫਤਿਹਗੜ੍ਹ ਸਾਹਿਬ ਤੋਂ ਉਤਾਰਿਆ ਜਾਏਗਾ, ਪਰ ਜੀਪੀ ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ, ਸ਼ਾਇਦ ਇਹੀ ਭਰੋਸਾ ਉਹਨਾਂ ਨੂੰ ਦਿੱਤਾ ਗਿਆ ਹੋਵੇਗਾ ਕਿ ਤੁਹਾਨੂੰ ਲੋਕ ਸਭਾ ਦੀ ਟਿਕਟ ਜਿਹੜੀ ਹੈ ਉਹ ਦਿੱਤੀ ਜਾਏਗੀ। ਇਹੀ ਕਾਰਨ ਹੈ ਕਿ ਉਹ ਚੋਣਾਂ ਤੋਂ ਠੀਕ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਸਭ ਨੂੰ ਜਿਹੜਾ ਸ਼ੌਕ ਵੀ ਜਿਹੜਾ ਉਹ ਜ਼ਰੂਰ ਲੱਗਿਆ ਸੀ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਪਟਿਆਲਾ ਤੋਂ ਡਾਕਟਰ ਬਲਬੀਰ ਸਿੰਘ, ਹਾਲਾਂਕਿ ਅਸੀਂ ਦੇਖਿਆ ਕਿ ਜਦੋਂ ਦੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਹੈ, ਤਿੰਨ ਹੈਲਥ ਮਿਨਿਸਟਰ ਜਿਹੜੇ ਨੇ ਉਹ ਬਦਲ ਚੁੱਕੇ ਨੇ ਤੇ ਡਾਕਟਰ ਬਲਬੀਰ ਸਿੰਘ ਜਿਹੜੇ ਨੇ ਹੁਣ ਹੈਲਥ ਮਿਨਿਸਟਰ ਨੇ, ਉਹਨਾਂ ਨੂੰ ਵੀ ਲੋਕ ਸਭਾ ਚੋਣਾਂ ਦੇ ਵਿੱਚ ਉਤਾਰਿਆ ਜਾ ਰਿਹਾ ਹੈ। ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਮੀਤ ਹੇਅਰ ਦਾ ਨਾਂ ਪਹਿਲਾਂ ਤੋਂ ਸਾਹਮਣੇ ਆ ਰਿਹਾ ਸੀ, ਕਿਉਂਕਿ ਬਰਨਾਲਾ ਤੋਂ ਐਮਐਲਏ ਨੇ ਦੋ ਵਾਰ ਜਿੱਤ ਹਾਸਲ ਕਰ ਚੁੱਕੇ ਨੇ ਤੇ ਹੁਣ ਉਹਨਾਂ ਨੂੰ ਸੰਗਰੂਰ ਤੋਂ ਉਤਾਰਿਆ ਜਾ ਰਿਹਾ ਹੈ। ਪਰ ਇਹ ਜਾਣਕਾਰੀ ਸਾਹਮਣੇ ਆ ਰਹੀ ਸੀ ਕਿ ਅਮਨ ਅਰੋੜਾ ਜਾਂ ਫਿਰ ਮੀਤ ਹੇਅਰ ਚੋਂ ਇੱਕ ਜਾਣੇ ਨੂੰ ਉਤਾਰਿਆ ਜਾ ਸਕਦਾ ਹੈ ਤੇ ਗੁਰਮੀਤ ਮੀਤ ਹੇਅਰ ਦੇ ਨਾਂ ਤੇ ਮੋਹਰ ਲੱਗੀ। ਨਾਲ ਹੀ ਗੱਲ ਕੀਤੀ ਜਾਵੇ ਗੁਰਮੀਤ ਸਿੰਘ ਖੁੱਡੀਆਂ, ਜਿਨ੍ਹਾਂ ਨੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਚੋਣਾਂ ਦੇ ਵਿੱਚ ਹਰਾਇਆ ਸੀ, ਉਹਨਾਂ ਨੂੰ ਬਠਿੰਡਾ ਲੋਕ ਸਭਾ ਸੀਟ ਤੋਂ ਉਤਾਰਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਕਰਮਜੀਤ ਅਨਮੋਲ, ਜਿਸ ਤਰ੍ਹਾਂ ਅਸੀਂ ਪਹਿਲਾਂ ਦੱਸ ਰਹੇ ਸੀਗੇ ਕਿ ਭਗਵੰਤ ਮਾਨ ਦੇ ਬਹੁਤ ਖਾਸਮ ਖਾਸ ਦੋਸਤ ਨੇ, ਜਾਣਕਾਰੀ ਇਹ ਮਿਲ ਰਹੀ ਸੀ ਫਤਿਹਗੜ੍ਹ ਸਾਹਿਬ ਤੋਂ ਉਹਨਾਂ ਨੂੰ ਉਤਾਰਿਆ ਜਾਏਗਾ, ਪਰ ਉਹਨਾਂ ਨੂੰ ਫਰੀਦਕੋਟ ਤੋਂ ਉਤਾਰਿਆ ਜਾ ਰਿਹਾ ਹੈ। ਗੁਰ ਗੁਰਪ੍ਰੀਤ ਸਿੰਘ ਜੀਪੀ, ਜਿਸ ਤਰ੍ਹਾਂ ਅਸੀਂ ਪਹਿਲਾਂ ਹੀ ਜਾਣਕਾਰੀ ਦਿੱਤੀ ਹੈ, ਕਾਂਗਰਸ ਦੇ ਐਮਐਲਏ ਪਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਇਹ ਵੀ ਕਿਹਾ ਕਿ ਕਈ ਹੋਰ ਜਿਹੜੇ ਸਿਟਿੰਗ ਐਮਪੀਜ਼ ਨੇ ਉਹ ਵੀ ਆਮ ਆਦਮੀ ਪਾਰਟੀ ਦੇ ਸੰਪਰਕ ਦੇ ਵਿੱਚ ਨੇ। ਖੈਰ ਖੁਦ ਦਾ ਸ਼ਾਮਲ ਹੋ ਗਏ, ਨਾਲ ਹੀ ਉਹਨਾਂ ਨੂੰ ਤੋਹਫਾ ਵੀ ਨਾਲ ਦੀ ਨਾਲ ਦੇ ਦਿੱਤਾ ਗਿਆ, ਯਾਨੀ ਕਿ ਟਿਕਟ ਵੀ ਜਿਹੜੀ ਆ ਉਹ ਫਤਿਹਗੜ੍ਹ ਸਾਹਿਬ ਤੋਂ ਦੇ ਦਿੱਤੀ ਗਈ ਹੈ। ਇਸ ਦੇ ਨਾਲ ਹੀ ਸੁਸ਼ੀਲ ਕੁਮਾਰ ਰਿੰਕੂ ਜਲੰਧਰ ਤੋਂ ਪਹਿਲਾਂ ਹੀ ਐਮਪੀ ਨੇ, ਕਿਉਂਕਿ ਤੁਹਾਨੂੰ ਯਾਦ ਹੋਏਗਾ ਕਿ ਹਾਲ ਹੀ ਦੇ ਵਿੱਚ ਉੱਥੇ ਚੋਣਾਂ ਹੋਈਆਂ ਸੀਗੀਆਂ ਤੇ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਨੇ ਉੱਥੋਂ ਉਹਨਾਂ ਨੇ ਜਿੱਤ ਹਾਸਲ ਕੀਤੀ ਸੀ। ਇਹ ਵੀ ਕਾਂਗਰਸ ਦੇ ਜਿਹੜੇ ਨੇ ਐਮਐਲਏ ਰਹੇ ਨੇ, ਕਾਂਗਰਸ ਤੋਂ ਚੋਣਾਂ ਲੜ ਚੁੱਕੇ ਨੇ ਤੇ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ ਤੇ ਉਸ ਤੋਂ ਬਾਅਦ ਇਹਨਾਂ ਨੂੰ ਜਲੰਧਰ ਤੋਂ ਚੋਣ ਲੜਵਾਈ ਗਈ ਸੀ ਆਮ ਆਦਮੀ ਪਾਰਟੀ ਵੱਲੋਂ ਤੇ ਇਹਨਾਂ ਨੇ ਜਿੱਤ ਵੀ ਹਾਸਲ ਕੀਤੀ ਸੀ। ਲਾਲਜੀਤ ਸਿੰਘ ਭੁੱਲਰ ਖਡੂਰ ਸਾਹਿਬ ਤੋਂ ਉਹਨਾਂ ਨੂੰ ਟਿਕਟ ਜਿਹੜੀ ਹੈ ਦਿੱਤੀ ਗਈ ਹੈ। ਲਾਲਜੀਤ ਸਿੰਘ ਭੁੱਲਰ, ਤੁਸੀਂ ਦੇਖੋ ਕਿ ਪਹਿਲੀ ਲਿਸਟ ਦੇ ਵਿੱਚ ਹੀ ਉਹਨਾਂ ਦਾ ਨਾਂ ਜਿਹੜਾ ਹੈ ਸਾਹਮਣੇ ਆਇਆ ਸੀ, ਮੰਤਰੀ ਉਹਨਾਂ ਨੂੰ ਬਣਾ ਦਿੱਤਾ ਗਿਆ ਸੀ, ਜਦਕਿ ਇੱਕੀ ਵਾਰ ਐਮਐਲਏ ਬਣੇ ਨੇ, ਪਰ ਉਹਨਾਂ ਤੇ ਭਰੋਸਾ ਜਤਾਇਆ ਗਿਆ, ਮੰਤਰੀ ਬਣਾਇਆ ਗਿਆ ਤੇ ਹੁਣ ਲੋਕ ਸਭਾ ਚੋਣਾਂ ਦੇ ਵਿੱਚ ਉਤਾਰਿਆ ਜਾ ਰਿਹਾ। ਕੁਲਦੀਪ ਸਿੰਘ ਧਾਲੀਵਾਲ ਅੰਮ੍ਰਿਤਸਰ ਤੋਂ, ਹਾਲਾਂਕਿ ਅਜਨਾਲਾ ਤੋਂ ਵਿਧਾਇਕ ਨੇ, ਉਹਨਾਂ ਨੂੰ ਅੰਮ੍ਰਿਤਸਰ ਤੋਂ ਲੋਕ ਸਭਾ ਚੋਣ ਜਿਹੜੀ ਹੈ ਲੜਵਾਈ ਜਾਏਗੀ। ਯਾਨੀ ਕਿ ਆਮ ਆਦਮੀ ਪਾਰਟੀ ਨੇ ਬਹੁਤ ਸਮਾਰਟਲੀ ਪਲੇ ਕੀਤਾ ਹੈ, ਜਿਹੜੇ ਮੰਤਰੀ ਹੁਣੇ ਹੀ ਲੋਕਾਂ ਦੇ ਵਿੱਚ ਜਾ ਰਹੇ ਨੇ ਉਹਨਾਂ ਨੂੰ ਹੀ ਲੋਕ ਸਭਾ ਦੀਆਂ ਟਿਕਟਸ ਜਿਹੜੀਆਂ ਨੇ ਦਿੱਤੀਆਂ ਗਈਆਂ ਨੇ।
ਜੀ
ਪਰ ਇੱਕ ਸਵਾਲ ਇਹ ਵੀ ਖੜਾ ਹੁੰਦਾ ਹੈ, ਹੁਣ ਤਾਂ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਨੈਸ਼ਨਲ ਪਾਰਟੀ ਹੋ ਗਏ ਹਾਂ ਤੇ ਉਹਨਾਂ ਕੋਲ ਬਹੁਤ ਸਾਰੇ ਅਜਿਹਾ ਨਹੀਂ ਹੋ ਸਕਦਾ ਕਿ ਕੈਂਡੀਡੇਟਸ ਨਹੀਂ ਸੀਗੇ, ਪਰ ਉਹਨਾਂ ਨੇ ਭਰੋਸਾ ਜਿਹੜਾ ਜਤਾਇਆ ਉਹ ਸਿਰਫ ਆਪਣੇ ਮੰਤਰੀਆਂ ਤੇ ਜਤਾਇਆ। ਤੁਸੀਂ ਦੇਖੋ ਕਿ ਪੰਜ ਮੰਤਰੀ ਨੇ ਤੇ ਇੱਕ ਜਿਹੜੇ ਸੁਸ਼ੀਲ ਕੁਮਾਰ ਰਿੰਕੂ ਪਹਿਲਾਂ ਤੋਂ ਐਮਪੀ ਨੇ, ਉਹ ਛੇ ਦੇ ਛੇ ਨਾਂ ਜਿਹੜੇ ਨੇ ਪਹਿਲਾਂ ਹੀ ਜਾਣਕਾਰੀ ਮਿਲ ਰਹੀ ਸੀ ਕਿ ਇਹ ਸਾਹਮਣੇ ਆਣਗੇ।
ਜੀ
ਪਰ ਹਾਂ, ਜੀਪੀ ਜਿਹੜੇ ਨੇ ਹਾਲ ਹੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਤੇ ਉਹਨਾਂ ਨੂੰ ਵੀ ਟਿਕਟ ਦੇ ਦਿੱਤੀ ਗਈ। ਕਰਮਜੀਤ ਅਨਮੋਲ ਦਾ ਨਾਂ ਪਹਿਲਾਂ ਤੋਂ ਹੀ ਸਾਹਮਣੇ ਆ ਰਿਹਾ ਸੀਗਾ ਕਿ ਭਗਵੰਤ ਮਾਨ ਦੇ ਬਹੁਤ ਪੁਰਾਣੇ ਦੋਸਤ ਨੇ ਔਰ ਬਹੁਤ ਖਾਸ ਦੋਸਤ ਨੇ, ਉਹਨਾਂ ਨੂੰ ਵੀ ਚੋਣਾਂ ਦੇ ਵਿੱਚ ਉਤਾਰਿਆ ਜਾ ਸਕਦਾ ਹੈ ਤੇ ਉਹਨਾਂ ਨੂੰ ਫਰੀਦਕੋਟ ਤੋਂ ਉਤਾਰਿਆ ਗਿਆ।
ਬਿਲਕੁਲ। ਨਿਤਿਕਾ, ਗੱਲ ਕਰੀਏ ਜੇਕਰ ਜਲੰਧਰ ਦੀ, ਇਹ ਵੀ ਬੜੀ ਹੌਟ ਸੀਟ ਹੈ। ਸੁਸ਼ੀਲ ਕੁਮਾਰ ਜਿਹੜੇ ਸਿਟਿੰਗ ਐਮਪੀ ਨੇ, ਸੋ ਚੌਧਰੀ ਪਰਿਵਾਰ ਦਾ ਰਸੂਖ ਬਹੁਤ ਚੰਗਾ ਹੈ ਇਹ ਇਸ ਸੀਟ ਦੇ ਉੱਤੋਂ। ਕੱਲ ਦੀ ਜਿਹੜੀ ਬੀਜੇਪੀ ਦੀ ਲਿਸਟ ਜਿਹੜੀ ਜਾਰੀ ਹੋਈ ਆ, ਉਸ ਵਿੱਚ ਹੰਸਰਾਜ ਹੰਸ ਦਾ ਨਾਮ ਸਾਹਮਣੇ ਨਹੀਂ ਆਇਆ ਤੇ ਚਰਚਾਵਾਂ ਸਨ ਕਿ ਪੰਜਾਬ ਤੋਂ ਲੋਕ ਸਭਾ ਚੋਣ ਲੜ ਸਕਦੇ ਨੇ, ਬੀਜੇਪੀ ਉਮੀਦਵਾਰ ਬਣਾ ਸਕਦੀ ਹੈ। ਕੀ ਲੱਗਦਾ ਹੈ ਕਿ ਮੁਕਾਬਲਾ ਦੂਜੇ ਪਾਸੇ ਜੇਕਰ ਮੈਦਾਨ ਦੇ ਵਿੱਚ ਹੰਸਰਾਜ ਹੰਸ ਹੋਣ, ਉਹਨਾਂ ਨੂੰ ਉੱਥੋਂ ਦੀ ਖੜਾ ਕੀਤਾ ਜਾ ਸਕਦਾ ਸੁਸ਼ੀਲ ਕੁਮਾਰ ਰਿੰਕੂ ਦੇ ਆਪੋਜ਼ਿਟ?
ਜ਼ਰੂਰ ਕੀਤਾ ਜਾ ਸਕਦਾ ਹੈ, ਕਿਉਂਕਿ ਹੰਸਰਾਜ ਹੰਸ ਨੂੰ ਦਿੱਲੀ ਤੋਂ ਜਿਹੜੀ ਹੈ ਟਿਕਟ ਨਹੀਂ ਦਿੱਤੀ ਗਈ। ਹਰ ਕੋਈ ਕਹਿ ਰਿਹਾ ਕਿ ਉਹਨਾਂ ਦਾ ਪੱਤਾ ਜਿਹੜਾ ਹੈ ਕੱਟ ਦਿੱਤਾ ਗਿਆ, ਪਰ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਲੰਧਰ ਤੋਂ ਉਹਨਾਂ ਨੂੰ ਚੋਣ ਜਿਹੜੀ ਹੈ ਲੜਵਾਈ ਜਾ ਸਕਦੀ ਹੈ। ਇਸ ਦੇ ਨਾਲ ਹੀ ਜੇ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਵੀ ਇੱਕ ਵੱਡਾ ਚਿਹਰਾ ਉੱਤੋਂ ਉਤਾਰ ਸਕਦੀ ਹੈ। ਚਰਨਜੀਤ ਸਿੰਘ ਚੰਨੀ ਦਾ ਨਾਂ ਜਿਹੜਾ ਹੈ ਉਹ ਲਗਾਤਾਰ ਚਰਚਾਵਾਂ ਦੇ ਵਿੱਚ ਹੈ, ਜਿਹੜੇ ਸਾਬਕਾ ਮੁੱਖ ਮੰਤਰੀ ਨੇ, ਕਿ ਕਾਂਗਰਸ ਉਹਨਾਂ ਨੂੰ ਟਿਕਟ ਦੇ ਸਕਦੀ ਹੈ। ਤਾਂ ਜਲੰਧਰ ਦੀ ਸੀਟ ਜਿਹੜੀ ਹੈ ਉਹ ਹੌਟ ਸੀਟ ਹੈ, ਜ਼ਰੂਰ ਉੱਥੇ ਮੁਕਾਬਲਾ ਜਿਹੜਾ ਹੈ ਉਹ ਬਹੁਤ ਜ਼ਿਆਦਾ ਟਫ ਹੋਣ ਵਾਲਾ ਹੈ। ਸੁਸ਼ੀਲ ਕੁਮਾਰ ਰਿੰਕੂ ਦੀ ਵੀ ਗੱਲ ਕੀਤੀ ਜਾਵੇ, ਉਹ ਵੀ ਜਿਸ ਤਰ੍ਹਾਂ ਅਸੀਂ ਦੱਸਿਆ ਕਿ ਪਹਿਲਾਂ ਕਾਂਗਰਸ ਦੇ ਵਿੱਚ ਹੀ ਸੀਗੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ।
ਜੀ
ਹਾਂ, ਚੌਧਰੀ ਪਰਿਵਾਰ ਦਾ ਰਸੂਖ ਜਿਹੜਾ ਹੈ ਉਹ ਬਹੁਤ ਜ਼ਿਆਦਾ ਹੈ ਉੱਥੇ, ਕਾਫੀ ਵਾਰ ਚੌਧਰੀ ਸਾਹਿਬ ਜਿਹੜੇ ਨੇ ਉੱਥੋਂ ਐਮਪੀ ਰਹਿ ਚੁੱਕੇ ਨੇ ਤੇ ਜਾਣਕਾਰੀ ਇਹ ਮਿਲ ਰਹੀ ਸੀਗੀ ਕਿ ਉਹਨਾਂ ਦੀ ਡੈਥ ਤੋਂ ਬਾਅਦ, ਕਿਉਂਕਿ ਉਹਨਾਂ ਦੀ ਪਤਨੀ ਨੂੰ ਟਿਕਟ ਦਿੱਤੀ ਗਈ ਸੀ, ਕਿ ਉਹ ਜਿੱਤ ਹਾਸਲ ਕਰ ਸਕਦੇ ਹੈ, ਪਰ ਅਜਿਹਾ ਨਹੀਂ ਹੋਇਆ। ਸੁਸ਼ੀਲ ਕੁਮਾਰ ਰਿੰਕੂ ਦੀ ਜਿਹੜੀ ਹੈ ਉਹ ਜਿੱਤ ਹੋਈ ਸੀ। ਇਹੀ ਕਾਰਨ ਹੈ ਕਿ ਸ਼ਾਇਦ ਇੱਕ ਵਾਰ ਫੇਰ ਤੋਂ
ਆ ਬਿਲਕੁਲ। ਨਿਤਿਕਾ ਨਿਤਿਕਾ ਜੀ, ਤੁਹਾਨੂੰ ਰੋਕਣਾ ਚਾਹਾਂਗੇ। ਕੁਲਦੀਪ ਸਿੰਘ ਧਾਲੀਵਾਲ ਇਸ ਵੇਲੇ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ। ਧਾਲੀਵਾਲ ਸਾਹਿਬ, ਸਵਾਗਤ ਕਰਨਾ ਚਾਹਾਂਗੇ ਸਭ ਤੋਂ ਪਹਿਲਾਂ।
ਹੈਲੋ,
ਹਾਂਜੀ ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਵੱਡੀ ਜ਼ਿੰਮੇਵਾਰੀ ਇੱਕ ਹੋਰ ਤੁਹਾਡੇ ਮੋਢਿਆਂ ਦੇ ਉੱਤੇ ਹੈ।
ਆ ਕੋਈ ਗੱਲ ਨਹੀਂ ਜੀ, ਜੋ ਵੀ ਪਾਰਟੀ ਜ਼ਿੰਮੇਵਾਰੀ ਪਾਉਂਦੀ ਆ, ਪਾਰਟੀ ਦੇ ਇੱਕ ਸਿਪਾਹੀ ਆ, ਵਫਾਦਾਰ ਸਿਪਾਹੀ ਆ। ਜੋ ਵੀ ਜ਼ਿੰਮੇਵਾਰੀ ਅਰਵਿੰਦ ਕੇਜਰੀਵਾਲ ਜੀ ਨੇ, ਭਗਵੰਤ ਮਾਨ ਜੀ ਨੇ ਪਾਈ ਹੈ, ਜ਼ਿੰਮੇਵਾਰੀ ਨੂੰ ਨੇਪਰੇ ਲਾਵਾਂਗੇ।
ਜੀ
ਅੰਮ੍ਰਿਤਸਰ ਦੀ ਸੀਟ ਜਿੱਤ ਕੇ ਆਪਣੇ ਦੋਵਾਂ ਲੀਡਰਾਂ ਦੇ, ਅਰਵਿੰਦ ਜੀ ਦੇ ਔਰ ਭਗਵੰਤ ਮਾਨ ਜੀ ਦੀ ਝੋਲੀ ਪਾਵਾਂਗੇ। ਤੁਸੀਂ ਦੇਖਿਓ ਬਣਦਾ ਕੀ।
ਜੀ ਧਾਲੀਵਾਲ ਸਾਹਿਬ, ਸਾਡੇ ਐਸੋਸੀਏਟ ਐਡੀਟਰ ਨਿਤਿਕਾ ਮਹੇਸ਼ਵਰੀ ਤੁਹਾਡੇ ਤੋਂ ਸਵਾਲ ਕਰਨਾ ਚਾਹੁੰਦੇ ਨੇ। ਹਾਂਜੀ ਨਿਤਿਕਾ, ਓਵਰ ਟੂ you.
ਸਾਹਿਬ, ਮੰਤਰੀਆਂ ਤੇ ਹੀ ਮੰਤਰੀਆਂ ਨੂੰ ਹੀ ਲੋਕ ਸਭਾ ਦੀਆਂ ਟਿਕਟਸ ਦਿੱਤੀਆਂ ਗਈਆਂ ਨੇ, ਕਿ ਹੋਰ ਜਿਹੜੇ ਨੇ ਕੈਂਡੀਡੇਟਸ ਨਹੀਂ ਮਿਲ ਰਹੇ ਸੀ ਆਮ ਆਦਮੀ ਪਾਰਟੀ ਨੂੰ, ਜਾਂ ਤੁਹਾਡੇ ਤੇ ਜ਼ਿਆਦਾ ਭਰੋਸਾ ਉਹਨਾਂ ਵੱਲੋਂ ਜਤਾਇਆ ਗਿਆ ਤੁਹਾਡੀ ਹਾਈ ਕਮਾਨ ਵੱਲੋਂ?
ਸਾਡੀ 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 ਪਾਰਟੀ 'ਚ ਕੋਈ ਐਮਐਲਏ ਜਾਂ ਮੰਤਰੀ ਨਹੀਂ ਹੁੰਦਾ। ਸਾਡੀ ਪਾਰਟੀ 'ਚ ਅਸੀਂ ਸਾਰੇ ਵਲੰਟੀਅਰ ਜਾਂ ਵਰਕਰ ਆ। ਪਾਰਟੀ ਜਿੱਥੇ ਡਿਊਟੀ ਲਾਉਂਦੀ ਆ, ਉਹਨੂੰ ਨੇਪਰੇ ਲਾ ਦਈਦਾ।
ਹੂੰ ਕਿੰਨੀਆਂ ਟਫ ਤੁਹਾਡੇ ਲਈ ਹੋਣ ਵਾਲੀਆਂ ਨੇ ਇਹ ਲੋਕ ਸਭਾ ਚੋਣਾਂ ਧਾਲੀਵਾਲ ਸਾਹਿਬ, ਕਿਉਂਕਿ ਜਿਹੜੇ ਪਹਿਲਾਂ ਜਿਹੜੇ ਦੂਸਰੀ ਪਾਰਟੀਆਂ ਦੇ ਦੱਸੇ ਜਾ ਰਹੇ ਉਮੀਦਵਾਰ ਉਹ ਮੰਝੇ ਹੋਏ ਨੇ, ਪਹਿਲਾਂ ਤੋਂ ਐਮਪੀ ਰਹਿ ਚੁੱਕੇ ਨੇ, ਇਹ ਜਾਣਕਾਰੀ ਸਾਹਮਣੇ ਆ ਰਹੀ ਹੈ, ਪਰ ਤੁਸੀਂ ਪਹਿਲੀ ਵਾਰ ਲੋਕ ਸਭਾ ਦੀ ਚੋਣ ਲੜਨ ਜਾ ਰਹੇ ਹੋ।
ਬਿਲਕੁਲ ਨਿਤਿਕਾ, ਦੱਸਣਾ ਚਾਹਾਂਗੀ ਕੁਲਦੀਪ ਸਿੰਘ ਧਾਲੀਵਾਲ ਇਸ ਵੇਲੇ ਫੋਨ ਲਾਈਨ ਤੇ ਨਹੀਂ ਹਨ ਔਰ ਜਿਸ ਤਰੀਕੇ ਦੇ ਨਾਲ ਨਿਤਿਕਾ ਉਹਨਾਂ ਨੇ ਭਰੋਸਾ ਜਤਾਇਆ ਕਿ ਹਾਂ, ਸਾਡੀ ਪਾਰਟੀ ਜਿਹੜੀ ਹੈ ਉਹ ਚੰਗਾ ਪ੍ਰਦਰਸ਼ਨ ਕਰੇਗੀ ਅੰਮ੍ਰਿਤਸਰ ਦੀ ਸੀਟ ਤੋਂ। ਅੰਮ੍ਰਿਤਸਰ ਦੀ ਸੀਟ ਦਾ ਹੀ ਗੱਲ ਕਰ ਲਈਏ, ਸੋ ਗੁਰਜੀਤ ਔਜਲਾ ਇਸ ਵੇਲੇ ਸਿਟਿੰਗ ਐਮਪੀ ਨੇ ਇੱਥੋਂ ਦੇ ਔਰ ਚੰਗਾ ਰਸੂਖ ਕਾਂਗਰਸ ਦਾ ਵੀ ਇਸ ਸੀਟ ਤੋਂ ਹੈ ਤੇ ਦੂਜੇ ਪਾਸੇ ਕੈਬਨਿਟ ਮੰਤਰੀ ਜਿਹੜੇ ਨੇ ਇਸ ਵੇਲੇ ਕੁਲਦੀਪ ਧਾਲੀਵਾਲ ਉਹਨਾਂ ਤੇ ਭਰੋਸਾ ਜਤਾਇਆ। ਤੁਸੀਂ ਕੀ ਕਹੋਗੇ ਇਸ ਉੱਤੇ?
ਦੇਖੋ, ਜਾਣਕਾਰੀ ਇਹੀ ਸਾਹਮਣੇ ਆ ਰਹੀ ਹੈ ਕਿ ਜਿਹੜੇ ਡਿਪਲੋਮੈਟ ਨੇ, ਐਕਸ ਐਕਸ ਡਿਪਲੋਮੈਟ ਰਹੇ ਨੇ, ਉਹਨਾਂ ਨੂੰ ਸੰਧੂ ਸਾਹਿਬ ਨੂੰ ਜਿਹੜੀ ਹੈ ਬੀਜੇਪੀ ਉੱਥੋਂ ਉਤਾਰ ਸਕਦੀ ਹੈ, ਜੋ ਜਾਣਕਾਰੀ ਸਾਹਮਣੇ ਆ ਰਹੀ ਸੀ।
ਜੀ
ਗੁਰਜੀਤ ਔਜਲਾ ਨੂੰ ਇੱਕ ਵਾਰ ਫਿਰ ਤੋਂ ਟਿਕਟ ਜਿਹੜੀ ਅੰਮ੍ਰਿਤਸਰ ਤੋਂ ਦਿੱਤੀ ਜਾ ਸਕਦੀ ਹੈ ਕਾਂਗਰਸ ਵੱਲੋਂ। ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਅਨਿਲ ਜੋਸ਼ੀ ਦਾ ਨਾਂ ਜਿਹੜਾ ਹੈ ਉਹ ਸਾਹਮਣੇ ਆ ਰਿਹਾ ਹੈ, ਪਰ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਸੀ ਕਿ ਹੋ ਸਕਦਾ ਹੈ ਕਿ ਬਿਕਰਮ ਮਜੀਠੀਆ ਜਿਹੜੇ ਨੇ ਉਹ ਲੋਕ ਸਭਾ ਚੋਣ ਲੜ ਸਕਦੇ ਨੇ, ਪਰ ਅਨਿਲ ਜੋਸ਼ੀ ਦਾ ਨਾਂ ਜਿਹੜਾ ਹੈ ਉਹ ਲਿਸਟ ਦੇ ਵਿੱਚ ਸਭ ਤੋਂ ਪਹਿਲਾਂ ਚੱਲ ਰਿਹਾ। ਤਾਂ ਇੱਕ ਇੱਕ ਸੀਟ ਜਿਹੜੀ ਹੈ ਉਹ ਕਾਫੀ ਜ਼ਿਆਦਾ ਮਾਇਨੇ ਰੱਖਦੀ ਹੈ, ਕਿਉਂਕਿ ਫਿਲਹਾਲ ਲੋਕ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਕੋਲ ਸਿਰਫ ਔਰ ਸਿਰਫ ਇੱਕ ਸੀਟ ਹੈ। ਪਹਿਲਾਂ ਵੀ ਇੱਕੀ ਸੀਟ ਸੀਗੀ, ਪਹਿਲਾਂ ਭਗਵੰਤ ਮਾਨ ਸਾਹਿਬ ਜਿਹੜੇ ਨੇ ਉਹ ਲੋਕ ਸਭਾ ਦੇ ਵਿੱਚ ਬੈਠਦੇ ਸੀਗੇ, ਹੁਣ ਸਿਰਫ ਸੁਸ਼ੀਲ ਕੁਮਾਰ ਰਿੰਕੂ ਨੇ।
ਜੀ
ਭਾਵੇਂ ਰਾਜ ਸਭਾ ਦੇ ਵਿੱਚ ਉਹਨਾਂ ਦੀਆਂ ਕਰੀਬ ਦਸ ਸੀਟਾਂ ਨੇ, ਪਰ ਲੋਕ ਸਭਾ ਦੇ ਵਿੱਚ ਉਹਨਾਂ ਦੀ ਸਿਰਫ ਔਰ ਸਿਰਫ ਇੱਕ ਸੀਟ ਹੈ। ਇਹੀ ਕਾਰਨ ਹੈ ਕਿ ਲਗਾਤਾਰ ਭਗਵੰਤ ਮਾਨ ਕਹਿ ਰਹੇ ਸੀਗੇ ਕਿ ਅਸੀਂ ਇੱਕ ਤਾਂ ਕਾਂਗਰਸ ਦੇ ਨਾਲ ਗੱਠਜੋੜ ਦੇ ਵਿੱਚ ਪੰਜਾਬ ਦੇ ਵਿੱਚ ਚੋਣਾਂ ਲੋਕ ਸਭਾ ਦੀਆਂ ਨਹੀਂ ਲੜਨਾ ਚਾਹੁੰਦੇ, ਤੇਰਾਂ ਸੀਟਾਂ ਤੇ ਅਸੀਂ ਖੁਦ ਲੜਾਂਗੇ। ਬਹੁਤ ਕੌਨਫੀਡੈਂਟ ਜਿਹੜੇ ਨੇ ਉਹ ਭਗਵੰਤ ਮਾਨ ਨੇ, ਉਹ ਤੇਰਾਂ ਜ਼ੀਰੋ ਜਿਹੜੇ ਬਾਰ-ਬਾਰ ਕਹਿ ਰਹੇ ਨੇ ਕਿ ਅਸੀਂ ਤੇਰਾਂ ਸੀਟਾਂ ਤੇ ਜਿੱਤ ਹਾਸਲ ਕਰਾਂਗੇ। ਨਾਲ ਹੀ ਇਹ ਜਾਣਕਾਰੀ ਪਹਿਲਾਂ ਤੋਂ ਹੀ ਸਾਹਮਣੇ ਆ ਰਹੀ ਸੀ ਕਿ ਮੰਤਰੀਆਂ ਨੂੰ ਹੀ ਲੋਕ ਸਭਾ ਚੋਣਾਂ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਉਤਾਰਿਆ ਜਾ ਸਕਦਾ ਤੇ ਅਜਿਹਾ ਹੀ ਹੋਇਆ। ਅੱਠ ਦੇ ਵਿੱਚ ਤੁਸੀਂ ਦੇਖੋ ਕਿ ਪੰਜ ਕੈਬਨਿਟ ਮਿਨਿਸਟਰ ਨੂੰ ਉਤਾਰਿਆ ਗਿਆ, ਪਰ ਤੁਸੀਂ ਇਹ ਦੇਖੋ ਕਿ ਜਿਹੜੇ ਪਹਿਲੀ ਵਾਰ ਦੇ ਐਮਐਲਏਜ਼ ਨੇ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਐਕਸਪੀਰੀਅੰਸ ਨਹੀਂ ਹੈ ਰਾਜਨੀਤੀ ਦਾ, ਤੁਸੀਂ ਦੇਖੋ ਕਿ ਪਹਿਲਾਂ ਉਹਨਾਂ ਨੂੰ ਹੀ ਮੰਤਰੀ ਵੀ ਬਣਾਇਆ ਗਿਆ ਤੇ ਹੁਣ ਉਹਨਾਂ ਨੂੰ ਹੀ ਟਿਕਟਸ ਦਿੱਤੀਆਂ ਗਈਆਂ ਨੇ।
ਜੀ
ਅਜਿਹਾ ਨਹੀਂ ਹੈ ਕਿ ਕਈ ਐਮਐਲਏ ਜਿਹੜੇ ਨੇ ਦੂਜੀ ਵਾਰ ਵੀ ਚੁਣ ਕੇ ਆਏ ਨੇ, ਉਹਨਾਂ ਨੂੰ ਮੰਤਰੀ ਅੱਧਿਆਂ ਨੂੰ ਬਣਾਇਆ ਗਿਆ, ਕਈਆਂ ਨੂੰ ਮੰਤਰੀ ਵੀ ਜਿਹੜਾ ਨਹੀਂ ਬਣਾਇਆ ਗਿਆ। ਪਰ ਤੁਸੀਂ ਦੇਖੋ ਕਿ ਜਿਹੜੇ ਪਹਿਲੀ ਵਾਰ ਦੇ ਐਮਐਲਏ ਨੇ, ਜਿਹੜੇ ਪਹਿਲੀ ਵਾਰ ਮੰਤਰੀ ਬਣੇ, ਉਹਨਾਂ ਨੂੰ ਹੀ ਲੋਕ ਸਭਾ ਦੀਆਂ ਜਿਹੜੀਆਂ ਟਿਕਟਸ ਨੇ ਉਹ ਦਿੱਤੀਆਂ ਗਈਆਂ ਨੇ। ਮਨਪ੍ਰੀਤ।
ਬਿਲਕੁਲ ਨਿਤਿਕਾ, ਜਿਵੇਂ ਕਿ ਤੁਸੀਂ ਗੱਲ ਕੀਤੀ ਸਿਆਸਤ ਦੀ, ਦੇਖਿਆ ਜਾਵੇ ਜਦੋਂ ਸਰਕਾਰ ਅਜੇ ਬਣਨੀ ਸੀ, ਸਰਕਾਰ ਬਣਨ ਤੋਂ ਪਹਿਲਾਂ ਨਾਮਾਂ ਤੇ ਚਰਚਾਵਾਂ ਚੱਲ ਰਹੀਆਂ ਸਨ। ਹੁਣ ਦੋ ਸਾਲ ਹੋ ਚੁੱਕੇ ਇਸ ਸਰਕਾਰ ਨੂੰ ਪਰਫਾਰਮ ਕਰਦੇ ਹੋਇਆਂ, ਕੰਮ ਕਰਦੇ ਹੋਇਆਂ। ਸੋ ਪੰਜ ਚਿਹਰੇ ਕੈਬਨਿਟ ਜਿਹੜੇ ਕੈਬਨਿਟ ਮਿਨਿਸਟਰ ਨੇ ਉਹਨਾਂ ਨੂੰ ਵੀ ਐਲਾਨਿਆ ਗਿਆ। ਸੋ ਅੱਠ ਚਿਹਰਿਆਂ ਦਾ ਐਲਾਨ ਕੀਤਾ ਗਿਆ ਔਰ ਦੂਜੇ ਪਾਸੇ ਦੇਖਿਆ ਜਾਵੇ ਤਾਂ ਇੱਕ ਸੀਟ ਲੋਕ ਸਭਾ ਦੇ ਵਿੱਚ ਇਸ ਵੇਲੇ ਫਿਲਹਾਲ ਆਮ ਆਦਮੀ ਪਾਰਟੀ ਦੀ ਹੈ। ਇਹ ਜਿਹੜੇ ਚਿਹਰੇ ਚੰਗਾ ਪਰਫਾਰਮ ਕਰ ਪਾਣਗੇ, ਕਿਉਂਕਿ ਦੂਜੇ ਪਾਸੇ ਦੂਜੀ ਪਾਰਟੀਆਂ ਦੇ ਵੱਡੇ ਦਿੱਗਜ ਸਾਹਮਣੇ ਹੋ ਸਕਦੇ ਨੇ ਮੁਕਾਬਲੇ 'ਚ।
ਦੇਖੋ, ਮੁਕਾਬਲਾ ਜਿਹੜਾ ਉਹ ਜ਼ਰੂਰ ਟਫ ਰਹਿਣ ਵਾਲਾ ਹੈ ਪੰਜਾਬ ਦੇ ਵਿੱਚ, ਕਿਉਂਕਿ ਜੇ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਇੱਥੇ ਸੱਤਾ ਦੇ ਵਿੱਚ ਹੈ ਤੇ ਦਿੱਲੀ ਦੇ ਵਿੱਚ, ਇਹ ਦੋ ਹੀ ਥਾਵਾਂ ਤੇ ਸੱਤਾ ਦੇ ਵਿੱਚ ਹੈ, ਪਰ ਇੱਥੇ ਜਿਹੜੀ ਮੈਜੋਰਿਟੀ ਦੇ ਵਿੱਚ ਹੈ ਪੰਜਾਬ ਦੇ ਵਿੱਚ ਬਾਨਵੇਂ ਐਮਐਲਏਸ ਹੋਣਾ ਬਹੁਤ ਵੱਡੀ ਗੱਲ ਹੈ। ਇਸ ਲਈ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਵੀ ਲੱਗ ਰਿਹਾ ਕਿ ਇਹ ਲੋਕ ਸਭਾ ਚੋਣਾਂ ਉਹਨਾਂ ਲਈ ਉਹਨਾਂ ਦੇ ਲਈ ਕਾਫੀ ਜ਼ਿਆਦਾ ਅਹਿਮ ਨੇ। ਅਸੀਂ ਦੇਖਿਆ ਕਿ ਭਾਵੇਂ ਹਰਿਆਣਾ ਦੇ ਵਿੱਚ ਉਹਨਾਂ ਵੱਲੋਂ ਆਮ ਆਦਮੀ ਕਾਂਗਰਸ ਦੇ ਨਾਲ ਗੱਠਜੋੜ ਕੀਤਾ ਗਿਆ ਹੈ, ਨਾਲ ਹੀ ਦਿੱਲੀ ਦੇ ਵਿੱਚ ਅਸੀਂ ਦੇਖਿਆ ਗੱਠਜੋੜ ਕੀਤਾ ਗਿਆ, ਗੁਜਰਾਤ ਦੇ ਵਿੱਚ ਅਲਾਈਅੰਸ ਨਾਲ ਉਤਰੇਗੀ, ਪਰ ਪੰਜਾਬ ਇੱਕ ਅਜਿਹੀ ਥਾਂ ਹੈ ਜਿੱਥੇ ਆਮ ਆਦਮੀ ਪਾਰਟੀ ਨੇ ਕਿਹਾ ਕਿ ਸਾਨੂੰ ਅਲਾਈਅੰਸ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਬੜੇ ਕੌਨਫੀਡੈਂਟ ਨੇ ਕਿ ਅਸੀਂ ਹਰਾ ਦਾਂਗੇ। ਪਰ ਦੂਜੇ ਪਾਸੇ ਜਿਨ੍ਹਾਂ ਦਾ ਅਲਾਈਅੰਸ, ਯਾਨੀ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਅਲਾਈਅੰਸ ਹਰ ਥਾਂ ਤੇ ਹੋ ਰਿਹਾ ਹੈ, ਪਰ ਪੰਜਾਬ ਦੇ ਵਿੱਚ ਕਾਂਗਰਸ ਵੀ ਨਹੀਂ ਚਾਹੁੰਦੀ। ਕਿਉਂ? ਕਿਉਂਕਿ ਆਪੋਜੀਸ਼ਨ ਦੇ ਵਿੱਚ ਇੱਥੇ ਕਾਂਗਰਸ ਹੈ। ਕਾਂਗਰਸ ਵੀ ਕਹਿ ਰਹੀ ਹੈ ਕਿ ਅਸੀਂ, ਉਹ ਵੀ ਕੌਨਫੀਡੈਂਟ ਨੇ।
ਜੀ
ਤੁਸੀਂ ਦੇਖਿਆ ਪ੍ਰਤਾਪ ਬਾਜਵਾ ਜੀ ਨੂੰ ਵੀ ਤੁਸੀਂ ਸੁਣਿਆ, ਇਸੇ ਨਾਲ ਹੀ ਰਾਜਾ ਵੜਿੰਗ ਨੂੰ ਤੁਸੀਂ ਸੁਣਿਆ, ਉਹਨਾਂ ਵੱਲੋਂ ਕਿਹਾ ਗਿਆ ਕਿ ਨਹੀਂ, ਅਸੀਂ ਤੇਰਾਂ ਸੀਟਾਂ ਤੇ ਜਿੱਤ ਹਾਸਲ ਕਰਨ ਦੇ ਕਾਬਿਲ ਆ। ਪਰ ਤੁਸੀਂ ਦੇਖੋ ਕਿ ਹਾਲੇ ਤੱਕ ਬੀਜੇਪੀ ਵੱਲੋਂ ਜਿਹੜਾ ਪੰਜਾਬ ਦੇ ਲੋਕ ਸਭਾ ਉਮੀਦਵਾਰਾਂ ਦਾ ਪੱਤਾ ਨਹੀਂ ਖੋਲਿਆ ਗਿਆ। ਤੁਸੀਂ ਦੇਖੋ, ਹਰਿਆਣਾ ਦੇ ਛੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਦਿੱਤਾ ਗਿਆ, ਹਿਮਾਚਲ ਦੇ ਦੋ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਦਿੱਤਾ ਗਿਆ, ਪਰ ਪੰਜਾਬ ਦੇ ਵਿੱਚ ਇਹੀ ਹਲੇ ਵੀ ਅਟਕਲਾਂ ਚੱਲ ਰਹੀਆਂ ਨੇ ਕਿ ਕੀ ਬੀਜੇਪੀ ਤੇ ਅਕਾਲੀ ਦਲ ਦਾ ਜੋ ਅਲਾਈਅੰਸ ਹੋਵੇਗਾ ਜਾਂ ਨਹੀਂ, ਤੇ ਉਸ ਤੋਂ ਬਾਅਦ ਹੀ ਹੋ ਸਕਦਾ ਹੈ ਕਿ ਸੀਟਾਂ ਨੂੰ ਲੈ ਕੇ, ਸੀਟ ਸ਼ੇਅਰਿੰਗ ਨੂੰ ਲੈ ਕੇ ਜਿਹੜੀ ਹੈ ਐਲਾਨ ਉਹਨਾਂ ਵੱਲੋਂ ਕੀਤਾ ਜਾ ਸਕਦਾ ਹੈ।
ਬਿਲਕੁਲ
ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਵੱਲੋਂ ਆਪਣੇ ਅੱਠ ਕੈਂਡੀਡੇਟਸ ਦੇ ਨਾਂ ਦਾ ਐਲਾਨ ਕਰ ਦਿੱਤਾ ਗਿਆ ਹੈ, ਪੰਜ ਦਾ ਜਲਦ ਹੀ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਹੀ ਕਾਂਗਰਸ ਵੀ ਜਲਦੀ ਹੀ ਪੱਤੇ ਖੋਲ ਸਕਦੀ ਹੈ, ਪਰ ਦੇਖੋ ਕਾਂਗਰਸ ਵੱਲੋਂ ਵੀ ਪਹਿਲਾਂ
ਆ ਬਿਲਕੁਲ ਨਿਤਿਕਾ, ਤੁਹਾਨੂੰ ਰੋਕਣਾ ਚਾਹਾਂਗੇ। ਸਿਰਫ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਕੈਂਡੀਡੇਟ ਐਲਾਨੇ ਗਏ ਨੇ, ਗੁਰਪ੍ਰੀਤ ਜੀਪੀ ਜਿਹੜੇ ਨੇ ਉਹ ਇਸ ਵੇਲੇ ਫੋਨ ਲਾਈਨ ਤੇ ਜੁੜੇ ਹੋਏ ਨੇ। ਜੀਪੀ ਸਾਹਿਬ, ਸਵਾਗਤ ਕਰਨਾ ਚਾਹਾਂਗੇ।
ਹਾਂਜੀ।
ਜੀਪੀ ਸਾਹਿਬ, ਵੱਡੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਪਾ ਦਿੱਤੀ ਗਈ ਆਮ ਆਦਮੀ ਪਾਰਟੀ ਵੱਲੋਂ।
ਹਾਂਜੀ ਹਾਂਜੀ, thank you ਜੀ।
ਜੀਪੀ ਸਾਹਿਬ, ਐਸੋਸੀਏਟ ਐਡੀਟਰ ਸਾਡੇ ਨਿਤਿਕਾ ਮਹੇਸ਼ਵਰੀ ਤੁਹਾਡੇ ਤੋਂ ਸਵਾਲ ਲੈਣਾ ਚਾਹਾਂਗੇ। ਜੀ ਨਿਤਿਕਾ, ਓਵਰ ਟੂ you.
GP ਜੀ, ਇਹੀ ਕਾਰਨ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ, ਭਰੋਸਾ ਦਿੱਤਾ ਗਿਆ ਸੀਗਾ ਕਿ ਲੋਕ ਸਭਾ ਚੋਣਾਂ 'ਚ ਉਤਾਰਾਂਗੇ।
ਹੈਲੋ।
ਜੀਪੀ ਜੀ, ਆਵਾਜ਼ ਆ ਰਹੀ ਹੈ ਤੁਹਾਨੂੰ?
ਹੈਲੋ, ਹਾਂ ਹਾਂ ਹਾਂਜੀ ਹਾਂਜੀ, ਆ ਰਹੀ ਆਵਾਜ਼, ਆ ਰਹੀ, ਘੱਟ ਆ ਰਹੀ, ਸਲੋ, ਬਹੁਤ ਸਲੋ ਆ ਰਹੀ ਹੈ ਜੀ।
ਹੈਲੋ।
ਜੀਪੀ ਜੀ, ਅਸੀਂ ਇਹ ਸਵਾਲ ਕਰਨਾ ਚਾਹ ਰਹੇ ਹਾਂ ਕਿ ਆਮ ਆਦਮੀ ਪਾਰਟੀ 'ਚ ਤੁਸੀਂ ਇਹੀ ਕਾਰਨ ਹੈ ਕਿ ਸ਼ਾਮਲ ਹੋਏ ਸੀ, ਤੁਹਾਨੂੰ ਭਰੋਸਾ ਦਿੱਤਾ ਗਿਆ ਸੀ ਕਿ ਤੁਹਾਨੂੰ ਲੋਕ ਸਭਾ ਚੋਣਾਂ ਦੇ ਵਿੱਚ ਉਤਾਰਨਗੇ, ਤੁਹਾਨੂੰ ਟਿਕਟ ਜਿਹੜੀ ਹੈ ਉਹ ਦਿੱਤੀ ਜਾਏਗੀ।
ਹਾਂਜੀ, ਸਾਨੂੰ ਭਰੋਸਾ ਦਿੱਤਾ ਗਿਆ ਸੀ ਕਿਉਂਕਿ ਸਰਵੇ ਹੋਏ ਆ ਜੀ ਸਾਰੇ, ਘੱਟੋ ਘੱਟ ਚਾਰ ਸਰਵੇ ਹੋਏ ਆ ਤੇ ਚਾਰ ਸਰਵਿਆਂ ਚਲੋ ਆਪਣਾ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਕੇਜਰੀਵਾਲ ਜੀ ਤੇ ਪਾਠਕ ਸਾਹਿਬ, ਤੇ ਮੈਂ ਇਹਨਾਂ ਦਾ ਦਿਲ ਦੀ ਗਹਿਰਾਈ ਨਾਲ ਸਾਰਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਵਰਕਰ ਦਾ ਵਰਕਰ ਦਾ ਮੁੱਲ ਪਾਇਆ ਤੇ ਤਾਂ ਹੀ ਅੱਜ ਮੈਨੂੰ ਫਤਿਹਗੜ੍ਹ ਦਾ ਟਿਕਟ ਦਿੱਤੀ ਹੈ। ਤੇ ਪਰਮਾਤਮਾ ਤੋਂ ਆਸ ਕਰਦਾ ਮੈਂ ਘੱਟੋ ਘੱਟ ਇੱਕ ਲੱਖ ਵੋਟ ਤੇ ਜਿੱਤ ਕੇ ਆਵਾਂਗਾ।
ਜੀਪੀ ਜੀ, ਪਰ ਅਮਰ ਜੀ ਬਹੁਤ ਕਲੋਜ਼ ਰਹੇ ਨੇ ਤੁਹਾਡੇ, ਜੇ ਕਾਂਗਰਸ ਨੇ ਇੱਕ ਵਾਰ ਉਹਨਾਂ ਨੂੰ ਹੀ ਟਿਕਟ ਦਿੱਤੀ ਤਾਂ ਤੁਹਾਨੂੰ ਨਹੀਂ ਲੱਗਦਾ ਕਿ ਇਹ ਆਪਣੇ ਆਪ 'ਚ ਤੁਹਾਡੇ ਲਈ ਇੱਕ ਬਹੁਤ ਵੱਡੀ ਚੁਣੌਤੀ ਹੋਏਗੀ? ਜਿਨ੍ਹਾਂ ਨੂੰ ਤੁਸੀਂ ਐਡਮਾਇਰ ਕਰਦੇ ਸੀ, ਜਿਨ੍ਹਾਂ ਦੇ ਤੁਸੀਂ ਇੰਨੇ ਕਲੋਜ਼ ਰਹੇ ਹੋ, ਉਹਨਾਂ ਦੇ ਅੱਗੇ ਹੀ ਚੋਣ ਜਿਹੜੀ ਹੈ ਲੜੋਗੇ, ਉਹਨਾਂ ਦੇ ਸਾਹਮਣੇ ਖੜੇ ਹੋਵੋਗੇ?
ਨਹੀਂ ਜੀ, ਐਕਚੁਅਲੀ ਕੀ ਹੈ ਨਿਤਿਕਾ ਜੀ, ਐਕਚੁਅਲੀ ਬਹੁਤ ਐਕਚੁਅਲੀ ਬਹੁਤ ਵੱਡਾ ਨਹੀਂ ਨਹੀਂ ਜੀ, ਬਿਲਕੁਲ ਕੋਈ ਕੋਈ ਬਾਹਲੀ ਉਹ ਨਹੀਂ, ਚੁਣੌਤੀ ਨਹੀਂ ਗੀ ਜੀ ਕੋਈ। ਆਪਾਂ ਇਹ ਬਹੁਤ ਵਧੀਆ ਇਹ ਜਿੱਤ ਪ੍ਰਾਪਤ ਕਰਾਂਗੇ ਕਿਉਂਕਿ ਮੈਨੂੰ ਤਜਰਬਾ, ਮੈਂ ਤਿੰਨ ਇਲੈਕਸ਼ਨਾਂ ਐਮ ਐਲ ਏ ਦੀ ਲੜੀਆਂ ਨੇ ਪਹਿਲਾਂ ਤੇ ਕੌਂਸਲਰ ਵੀ ਬਣੇ ਆ ਤੇ ਦੂਜੇ ਗ੍ਰਾਸ ਰੂਟ ਤੇ ਵੀ ਕੰਮ ਕੀਤਾ ਤੇ ਬਹੁਤ ਵਧੀਆ ਤਜਰਬਾ ਜੀ। ਤੇ ਆਪਣਾ ਤੇ ਆਪਣਾ ਅਸੀਂ ਇਹਦੇ ਫਤਿਹਗੜ੍ਹ ਸਾਹਿਬ ਦੇ ਸਾਰੇ ਐਮ ਐਲ ਏ ਸਾਹਿਬਾਨ ਤੇ ਨੌ ਹਲਕਿਆਂ ਦੇ ਤੇ ਅਸੀਂ ਅਸੀਂ ਮਿਹਨਤ ਕਰਕੇ ਆਪਣੇ ਵਰਕਰਾਂ ਨਾਲ ਲੈ ਕੇ ਅਸੀਂ ਵੱਧ ਤੋਂ ਵੱਧ ਵੋਟ ਤੇ ਜਿੱਤਾਂਗੇ।
ਜੀਪੀ ਜੀ, ਪਰ ਸਵਾਲ ਉਹੀ ਖੜਾ ਹੁੰਦਾ ਨਾ, ਮੈਂ ਪੁੱਛ ਰਹੀ ਹਾਂ ਕਿ ਲੋਕ ਜਿਹੜੇ ਨੇ ਕੀ ਤੁਹਾਡੇ ਤੇ ਭਰੋਸਾ ਕਰਨਗੇ? ਕਦੇ ਤੁਸੀਂ ਡਾਕਟਰ ਅਮਰ ਜਿਹੜੇ ਨੇ ਉਹਨਾਂ ਦੇ ਇੰਨੇ ਕਲੋਜ਼ ਰਹੇ ਹੋ, ਹੁਣ ਜੇ ਉਹਨਾਂ ਨੂੰ ਹੀ ਕਾਂਗਰਸ ਦੁਬਾਰਾ ਤੋਂ ਟਿਕਟ ਦਿੰਦੀ ਹੈ, ਇੱਕ ਵਾਰ ਫੇਰ ਤੋਂ ਉਹਨਾਂ ਦੇ ਸਾਹਮਣੇ ਤੁਸੀਂ ਖੜੇ ਨਜ਼ਰ ਆਓਗੇ?
ਲੋ ਮੈਂ ਦੱਸ ਅੱਜ ਮੈਡਮ ਜਿਹੜੀ ਸਮੁੱਚੀ ਟੀਮ ਹੈ, ਮੇਰੇ ਜ਼ਿਲ੍ਹੇ ਦੀ ਟੀਮ ਹੈ ਸਮੁੱਚੀ, ਜਿਹੜੇ ਕਾਂਗਰਸ ਦੇ ਲੀਡਰ ਸੀਗੇ ਅੱਜ ਉਹ ਸਾਰੇ ਮੇਰੇ ਨਾਲ ਹੈ। ਉਹ ਕਹਿੰਦੇ ਆ ਮੇਰੇ ਕੰਮ ਦਾ ਤਜਰਬਾ, ਕਿਉਂਕਿ ਮੈਂ ਕੰਮ ਕੀਤਾ ਲੋਕਾਂ ਦਾ, ਅੱਜ ਕੰਮ ਵੇਖ ਕੇ ਮੈਨੂੰ ਜਿਹੜੇ ਲੋਕ ਜੁੜੇ ਆ, ਵੱਖੋ ਵੱਖ ਸਾਰੀ ਪਾਰਟੀਆਂ ਦੇ ਲੋਕ ਜੁੜ ਰਹੇ ਆ ਤੇ ਅੱਜ ਉਹ ਮੇਰਾ ਕੰਮ ਵੇਖ ਕੇ, ਕਿਰਦਾਰ ਵੇਖ ਕੇ ਅੱਜ ਮੈਨੂੰ ਉਹ ਜਿਤਾਉਣ ਇੱਥੋਂ ਜਿਤਾਉਣਗੇ ਕਿਉਂਕਿ ਮੈਂ ਇਮਾਨਦਾਰੀ ਨਾਲ ਕੰਮ ਕੀਤਾ।
ਜੀਪੀ ਜੀ, ਤੁਸੀਂ ਕਾਂਗਰਸ ਤੋਂ ਨਹੀਂ ਟਿਕਟ ਮੰਗੀ ਸੀ ਜਾਂ ਫਿਰ ਤੁਸੀਂ ਕਾਂਗਰਸ ਪਾਰਟੀ ਯਾਨੀ ਕਿ ਹਾਈ ਕਮਾਂਡ ਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਸੀ ਕਿ ਮੈਨੂੰ ਟਿਕਟ ਦੇ ਦਿਓ, ਤਾਂ ਸ਼ਾਇਦ ਤੁਸੀਂ ਕਾਂਗਰਸ ਦੇ ਵਿੱਚ ਹੀ ਰਹਿ ਜਾਂਦੇ?
ਨਹੀਂ ਜੀ, ਮੈਂ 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 ਕਾਂਗਰਸ ਦੀ ਟਿਕਟ ਨਹੀਂ ਮੰਗੀ ਜੀ ਤੇ ਮੈਂ ਆਪਣਾ ਮੈਨੂੰ ਦੋ ਸਾਲ ਦਾ ਕੰਮ ਭਗਵੰਤ ਮਾਨ ਜੀ ਦਾ ਵਧੀਆ ਲੱਗਿਆ ਤੇ ਉਹਦੇ ਚੱਕਰ 'ਚ ਅੱਜ ਮੈਂ ਆਪ ਪਾਰਟੀ ਪਹਿਲਾਂ ਨੌ ਤਰੀਕ ਨੂੰ ਆਮ ਪਾਰਟੀ ਜੁਆਇਨ ਕੀਤੀ ਸੀਗੀ ਤੇ ਅੱਜ ਮੈਨੂੰ ਲੱਗ ਰਿਹਾ ਜਿਵੇਂ ਪੂਰਾ ਮਾਹੌਲ ਪੰਜਾਬ ਦਾ ਸਾਰਾ ਆਮ ਪਾਰਟੀ ਵੱਲ। Thank you ma'am, thank you.
GP ਜੀ, GP ਜੀ, ਇੱਕ ਮਿੰਟ, ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕਰਨ ਵਾਲੇ ਸੀ, ਪਰ ਉਦੋਂ ਕਾਂਗਰਸ ਨੇ ਤੁਹਾਨੂੰ ਟਿਕਟ ਦੇ ਦਿੱਤੀ ਸੀ, ਤਾਂ ਕਰਕੇ ਤੁਸੀਂ ਜੁਆਇਨ ਨਹੀਂ ਕੀਤੀ ਸੀ, ਤਾਂ ਕਹਿ ਸਕਦੇ ਇਸ ਵਾਰ ਵੀ ਸਿਰਫ ਟਿਕਟ ਦਾ ਖੇਲ ਸੀ।
ਮੈਮ, ਆਵਾਜ਼ ਨਹੀਂ ਆ ਰਹੀ। ਹੈਲੋ।
ਜੀਪੀ ਜੀ, ਆਵਾਜ਼ ਆ ਰਹੀ ਹੈ ਤੁਹਾਨੂੰ?
ਜੀਪੀ ਜੀ, ਆਵਾਜ਼ ਆ ਰਹੀ ਹੈ? ਮਨਪ੍ਰੀਤ, ਕਹਿ ਸਕਦੇ ਹਾਂ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਪੀਪੀਪੀ ਦੇ ਵਿੱਚ ਰਹੇ ਨੇ ਜੀਪੀ ਤੇ ਇਸ ਦੇ ਨਾਲ ਹੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਇਹ ਜਾਣਕਾਰੀ ਸਾਹਮਣੇ ਆ ਰਹੀ ਸੀ ਕਿ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਸਕਦੇ ਨੇ, ਪਰ ਕਾਂਗਰਸ ਨੇ ਉਹਨਾਂ ਨੂੰ ਟਿਕਟ ਦੇ ਦਿੱਤੀ ਸੀ।
ਜੀ
ਸ਼ਾਇਦ ਇਹੀ ਕਾਰਨ ਹੈ ਕਿ ਉਹ ਕਾਂਗਰਸ ਦੇ ਵਿੱਚ ਸ਼ਾਮਲ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਨਹੀਂ ਹੋਏ, ਯਾਨੀ ਕਿ ਕਾਂਗਰਸ ਉਹਨਾਂ ਵੱਲੋਂ ਨਹੀਂ ਛੱਡੀ ਗਈ। ਪਰ ਖੁਦ ਹੀ ਜੀਪੀ ਸਾਹਿਬ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਹਾਂ, ਮੈਨੂੰ ਆਮ ਆਦਮੀ ਪਾਰਟੀ ਨੇ ਭਰੋਸਾ ਦਿੱਤਾ ਸੀਗਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਨੂੰ ਉਤਾਰਿਆ ਜਾਏਗਾ, ਯਾਨੀ ਕਿ ਟਿਕਟ ਜਿਹੜੀ ਹੈ ਉਹਨਾਂ ਨੂੰ ਦਿੱਤੀ ਜਾਏਗੀ।
ਜੀ
ਇਹੀ ਕਾਰਨ ਹੈ ਕਿ ਉਹਨਾਂ ਨੇ ਜਿਹੜੀ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ
ਨਿਤਿਕਾ, ਨਿਤਿਕਾ ਤੁਹਾਨੂੰ ਰੋਕਣਾ ਚਾਹਾਂਗੀ। ਜੀਪੀ ਇੱਕ ਵਾਰ ਫਿਰ ਤੋਂ ਸਾਡੇ ਨਾਲ ਜੁੜੇ ਹੋਏ ਨੇ। ਜੀਪੀ ਜੀ, ਤੁਹਾਡੇ ਨਾਲ ਸਵਾਲ ਹੈ ਨਿਤਿਕਾ ਮਹੇਸ਼ਵਰੀ ਇਹ ਕਰ ਰਹੇ ਸਨ ਕਿ ਦੇਖਿਆ ਜਾਵੇ ਇਹ ਸਾਰਾ ਟਿਕਟ ਦਾ ਹੀ ਮਸਲਾ ਸੀ, ਕਿਉਂਕਿ ਤੁਸੀਂ ਜਿਸ ਵੇਲੇ ਪਹਿਲੇ ਜਦੋਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਉਸ ਵੇਲੇ ਗੱਲ ਆਖੀ ਸੀ ਕਿ ਕਾਂਗਰਸ ਦੇ ਵਿੱਚ ਨਾਰਾਜ਼ਗੀ ਜ਼ਾਹਿਰ ਕੀਤੀ ਸੀ, ਕਾਂਗਰਸ ਦੇ ਵਿੱਚ ਜਿਹੜੇ ਵੱਡੇ ਲੀਡਰ ਨੇ ਉਹ ਆਪਣੇ ਪਰਿਵਾਰਕ ਮੈਂਬਰਾਂ ਬਾਰੇ ਸੋਚਦੇ ਨੇ, ਤੁਹਾਡਾ ਇਲਜ਼ਾਮ ਸੀ।
ਕਿਉਂ ਛੱਡੀ ਆ ਪਾਰਟੀ? ਕਿਉਂਕਿ ਕਾਂਗਰਸ ਪਾਰਟੀ ਡਿਸਪਲਿਨ ਨਹੀਂ ਰਿਹਾ। ਜਿਹੜੇ ਵੱਡੇ ਵੱਡੇ ਲੀਡਰ ਹੈ, ਜਿਹੜਾ ਜਿਹੜੇ ਵੱਡੇ ਵੱਡੇ ਲੀਡਰ ਹੈ, ਉਹ ਛੋਟੇ ਜਿਹੜੇ ਲੀਡਰ ਹੈ ਸਾਡੇ ਵਰਗੇ, ਉਹਨਾਂ ਨੂੰ ਹਰਾਉਣ ਦੀ ਕੋਸ਼ਿਸ਼ ਕਰਦੇ ਆ। ਇਹ ਏਕਤਾ ਕੋਈ ਨਹੀਂ ਗੀ, ਏਕਤਾ ਕੋਈ ਨਹੀਂ ਗੀ ਇਹਨਾਂ ਪਾਰਟੀ 'ਚ, ਕਿਉਂਕਿ ਮੈਂ ਕੁਝ ਬੋਲਣਾ ਨਹੀਂ ਚਾਹੁੰਦਾ।
ਜੀ।
ਅੱਜ ਮੈਂ ਆਮ ਪਾਰਟੀ 'ਚ ਹੈ, ਮੈਨੂੰ ਪਸੰਦ ਲੱਗਿਆ ਦੋ ਸਾਲ ਦਾ ਕੰਮ, ਤੇ ਆਉਣ ਵਾਲੇ ਟਾਈਮ 'ਚ ਅਸੀਂ ਬਹੁਤ ਵਧੀਆ ਕੰਮ ਕਰਾਂਗੇ, ਕਿਉਂਕਿ ਆ ਬਹੁਤ ਵੱਡੀ ਚੁਣੌਤੀ ਹੈ ਤੇ ਆਉਣ ਵਾਲੇ ਟਾਈਮ 'ਚ ਅਸੀਂ ਇੱਥੋਂ ਬਹੁਤ ਵਧੀਆ ਜਿੱਤ ਪ੍ਰਾਪਤ ਕਰਾਂਗੇ।
ਚਲੋ ਵਧੀਆ ਗੱਲ ਹੈ ਗੁਰਪ੍ਰੀਤ ਜੀ, ਤੁਹਾਨੂੰ ਫਿਲਹਾਲ ਉਮੀਦਵਾਰ ਇਹਨਾਂ ਨੇ ਐਲਾਨਿਆ।
ਠੀਕ, ਹਾਂ, ਮੈਂ thank thank
ਇੱਕ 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 ਗੱਲ ਹੋਰ ਤੁਹਾਡੇ ਕੋਲੋਂ ਪੁੱਛਣਾ ਚਾਹਾਂਗੇ ਗੁਰਪ੍ਰੀਤ ਜੀ, ਇੱਕ ਗੱਲ ਤਾਂ ਕਲੀਅਰ ਕਰ ਦਿਓ, ਜਿਸ ਵੇਲੇ ਜਦੋਂ ਜੁਆਇਨ ਕਰਨ ਲੱਗੇ ਸੀ ਤੁਸੀਂ ਆਮ ਆਦਮੀ ਪਾਰਟੀ, ਇਹ ਗੱਲ ਤੁਸੀਂ ਜ਼ਰੂਰ ਆਖੀ ਸੀ ਕਿ ਇੱਕ ਸਿਟਿੰਗ ਐਮਐਲਏ ਵੀ ਆਮ ਆਦਮੀ ਪਾਰਟੀ ਦੇ ਵਿੱਚ ਕੁਛ ਨਾ ਕੁਛ ਇੰਟਰਸਟ ਦਿਖਾ ਰਹੇ ਨੇ, ਨਾਮ ਜ਼ਾਹਿਰ ਕਰ ਸਕਦੇ ਹੋ ਕੌਣ ਸੀ?
ਸਾਡੇ ਨਹੀਂ, ਮੈਂ ਮੈਂ ਮੈਨੂੰ ਨਹੀਂ ਪਤਾ ਜੀ।
ਚਲੋ ਠੀਕ ਹੈ, ਸ਼ੁਕਰੀਆ ਸ਼ੁਕਰੀਆ।
ਹਾਂ, thank.
ਗੁਰਪ੍ਰੀਤ ਜੀਪੀ ਸਾਡੇ ਨਾਲ ਸਨ, ਜੁੜੇ ਸਨ ਔਰ ਖੁਸ਼ੀ ਵੀ ਜ਼ਾਹਿਰ ਕੀਤੀ, ਇੱਕ ਵੱਡੀ ਜ਼ਿੰਮੇਵਾਰੀ ਉਹਨਾਂ ਦੇ ਮੋਢੇ ਤੇ ਦਿੱਤੀ ਗਈ ਹੈ। ਨਿਤਿਕਾ, ਦੇਖਿਆ ਜਾਵੇ ਤਾਂ ਫਿਲਹਾਲ ਭਾਵੇਂ ਕੈਮਰੇ ਤੇ ਉਹ ਨਾ ਉਹਨਾਂ ਨੇ ਆਪਣੀਆਂ ਪਹਿਲੀਆਂ ਗੱਲਾਂ ਦੁਹਰਾਈਆਂ, ਹੁਣ ਉਹਨਾਂ ਨੂੰ ਨਹੀਂ ਸੁਣਾਈ ਦਿੱਤਾ ਹੋਵੇਗਾ, ਪਰ ਹਾਂ ਜਦੋਂ ਆਮ ਆਦਮੀ ਪਾਰਟੀ ਦਾ ਹਿੱਸਾ ਬਣੇ ਸਨ ਤਾਂ ਇਹ ਗੱਲ ਉਹਨਾਂ ਨੇ ਜ਼ਰੂਰ ਆਖੀ ਸੀ ਕਿ ਵੱਡੀ ਜ਼ਿੰਮੇਵਾਰੀਆਂ ਮੈਂ ਚਾਹੁੰਦਾ ਸੀ ਪਰ ਮੈਨੂੰ ਕਾਂਗਰਸ ਦੇ ਵਿੱਚ ਨਹੀਂ ਮਿਲੀਆਂ, ਸੋ ਮੈਂ ਆਪਣੇ ਬਾਰੇ ਕੁਝ ਸੋਚਣਾ ਸੀ, ਇਸ ਕਰਕੇ ਮੈਂ ਆਮ ਆਦਮੀ ਪਾਰਟੀ ਦਾ ਹਿੱਸਾ ਬਣਿਆ। ਭਗਵੰਤ ਮਾਨ ਦਾ ਜ਼ਿਕਰ ਜ਼ਰੂਰ ਉਹਨਾਂ ਨੇ ਕੀਤਾ ਸੀ ਕਿ ਚੰਗਾ ਕੰਮ ਹੈ, ਇਹ ਉਹਨਾਂ ਨੇ ਆਖਿਆ ਸੀ। ਜੀ
ਕਦੇ ਵੀ ਕੋਡ ਆਫ ਕੰਡਕਟ ਲੱਗ ਸਕਦਾ ਹੈ ਤੇ ਲੋਕ ਸਭਾ ਚੋਣਾਂ ਜਦੋਂ ਤੱਕ ਨਹੀਂ ਹੁੰਦੀਆਂ ਉਸ ਤੋਂ ਪਹਿਲਾਂ ਇਹ ਹਰ ਰੋਜ਼ ਰਾਜਨੀਤੀ ਦੇ ਵਿੱਚ ਬਦਲਾਅ ਜਿਹੜੇ ਨੇ ਉਹ ਦੇਖਣ ਨੂੰ ਮਿਲਣਗੇ। ਹਰ ਰੋਜ਼ ਟਿਕਟ ਦਾ ਜਿਹੜਾ ਹੈ, ਥੋੜੇ ਦਿਨ ਤੋਂ ਤੁਸੀਂ ਦੇਖੋ ਕਿ ਟਿਕਟ ਦਾ ਖੇਡ ਜਿਹੜਾ ਹੈ ਉਹ ਚੱਲਣ ਵਾਲਾ ਹੈ। ਤੁਸੀਂ ਦੇਖੋ ਕਿ ਜੀਪੀ ਜਿਹੜੇ ਨੇ ਉਹੀ ਸ਼ਖਸ ਨੇ ਜੋ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਜੁਆਇਨ ਕਰਨ ਵਾਲੇ ਸੀ, ਪਰ ਕਾਂਗਰਸ ਨੇ ਉਹਨਾਂ ਨੂੰ ਟਿਕਟ ਦੇ ਦਿੱਤੀ ਸੀ, ਉਸ ਤੋਂ ਬਾਅਦ ਉਹਨਾਂ ਵੱਲੋਂ ਜੁਆਇਨ ਨਹੀਂ ਕੀਤਾ ਗਿਆ। ਇੱਕ ਵਾਰ ਫੇਰ ਤੋਂ ਦੋ ਹਜ਼ਾਰ ਬਾਈ ਚੋਣਾਂ ਦੇ ਵਿੱਚ ਕਾਂਗਰਸ ਨੇ ਜੀਪੀ ਨੂੰ ਟਿਕਟ ਦਿੱਤੀ, ਪਰ ਦੇਖੋ ਦੋ ਵਾਰ ਐਮਐਲਏ ਦੀਆਂ ਚੋਣਾਂ ਲੜਵਾਉਣ ਦੇ ਬਾਵਜੂਦ ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਉਹ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਹੋ ਗਏ, ਕਿਉਂਕਿ ਉਹਨਾਂ ਵੱਲੋਂ ਖੁਦ ਇਹ ਕਿਹਾ ਗਿਆ ਕਿ ਮੈਨੂੰ ਆਮ ਆਦਮੀ ਪਾਰਟੀ ਨੇ ਭਰੋਸਾ ਦਿੱਤਾ ਸੀ ਕਿ ਉਹ ਉਹਨਾਂ ਨੂੰ ਫਤਿਹਗੜ੍ਹ ਸਾਹਿਬ ਤੋਂ ਚੋਣ ਲੜਵਾਉਣਗੇ। ਪਰ ਮੈਂ ਤੁਹਾਨੂੰ ਦੱਸਦਾ ਮਨਪ੍ਰੀਤ ਕਿ ਜਿਹੜੇ ਅਮਰ ਜੀ ਨੇ ਫਿਲਹਾਲ ਫਤਿਹਗੜ੍ਹ ਸਾਹਿਬ ਤੋਂ ਐਮਪੀ, ਉਹ ਬੜੇ ਕਲੋਜ਼ ਰਹੇ ਨੇ ਜੀਪੀ ਦੇ।
ਜੀ।
ਤੇ ਹੁਣ ਦੇਖਣਾ ਇਹ ਹੋਵੇਗਾ ਕਿ ਉੱਥੇ ਦੇ ਜਿਹੜੇ ਕਾਂਗਰਸ ਦੇ ਵਰਕਰਸ ਨੇ ਉਹ ਕਿਸ ਨੂੰ ਵੋਟ ਪਾਉਂਦੇ ਨੇ, ਉਹ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜੀਪੀ ਨੂੰ ਵੋਟ ਪਾਉਂਦੇ ਨੇ ਜਾਂ ਫਿਰ ਆਪ ਜਿਹੜੇ ਵੀ ਕਾਂਗਰਸ ਦੇ ਐਮਪੀ ਹੋਣਗੇ, ਉਮੀਦਵਾਰ ਹੋਣਗੇ ਯਾਨੀ ਕਿ, ਤੇ ਉਹਨਾਂ ਨੂੰ ਵੋਟ ਜਿਹੜੇ ਆ ਪਾਏ ਜਾਣਗੇ। ਪਰ ਹੁਣ ਸੱਤਾ ਦੇ ਵਿੱਚ ਹਰ ਰੋਜ਼ ਇਹ ਬਦਲਾਅ ਜਿਹੜੇ ਆ ਜ਼ਰੂਰ ਥੋੜੇ ਦਿਨ ਦੇਖਣ ਨੂੰ ਮਿਲਣਗੇ। ਮਨਪ੍ਰੀਤ,
ਦੇਖਿਆ ਜਾਵੇ ਨਿਤਿਕਾ, ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਕਿ ਸੱਤਾ ਦੇ ਵਿੱਚ ਬਦਲਾਅ, ਵਾਕਈ ਜਦੋਂ ਇਲੈਕਸ਼ਨ ਹੁੰਦੇ ਨੇ, ਇਲੈਕਸ਼ਨ ਤੋਂ ਪਹਿਲਾਂ ਠੀਕ ਵੱਡੇ ਫੇਰ ਬਦਲ ਦੇਖੇ ਜਾਂਦੇ ਨੇ, ਇੱਕ ਪਾਰਟੀ ਦਾ ਦੂਜਾ ਦੂਜੀ ਪਾਰਟੀ ਜੁਆਇਨ ਕਰ ਲੈਂਦੇ ਨੇ। ਸੋ ਇਹ ਬਦਲਾਵ ਜਿਵੇਂ ਅੱਜ ਵੀ ਹੋ ਰਹੇ ਨੇ, ਬੀਬੀ ਜਗੀਰ ਕੌਰ ਦੁਬਾਰਾ ਰੀ ਐਂਟਰੀ ਕਰਨਗੇ, ਸ਼ਫਲਿੰਗ ਉਹਨਾਂ ਦੀ ਵੀ ਹੋ ਰਹੀ ਹੈ। ਔਰ ਇੱਕ ਪਾਸੇ ਜੇਕਰ ਗੱਲ ਕੀਤੀ ਜਾਵੇ ਪਟਿਆਲਾ ਸੀਟ ਦੀ ਗੱਲ ਕਰੀਏ, ਡਾਕਟਰ ਬਲਬੀਰ ਉਹਨਾਂ ਨੂੰ ਟਿਕਟ ਦਿੱਤੀ ਗਈ ਆਮ ਆਦਮੀ ਪਾਰਟੀ ਦੇ ਵੱਲੋਂ, ਭਰੋਸਾ ਉਹਨਾਂ ਤੇ ਜਤਾਇਆ ਗਿਆ, ਸ਼ਾਹੀ ਸੀਟ ਹੈ ਪਟਿਆਲਾ। ਅਜੇ ਪਰਨੀਤ ਕੌਰ ਬੀਜੇਪੀ ਦਾ ਹਿੱਸਾ ਨਹੀਂ ਬਣੇ, ਪਰ ਚਰਚਾਵਾਂ ਨੇ ਕਿ ਅੱਜ ਉਹਨਾਂ ਦੀ ਜੁਆਇਨਿੰਗ ਹੋ ਸਕਦੀ ਹੈ ਤੇ ਜੇਕਰ ਹੁੰਦੀ ਹੈ ਤਾਂ ਬੀਜੇਪੀ ਅਨਾਉਂਸ ਕਰ ਸਕਦੀ ਹੈ ਕੈਂਡੀਡੇਟ। ਕਿੰਨਾ ਸਖਤ ਮੁਕਾਬਲਾ ਦੇਖਦੇ ਹੋ?
ਦੇਖੋ, ਸਭ ਤੋਂ ਅਹਿਮ ਇਹ ਰਹੇਗਾ ਇੱਥੇ ਇਹ ਰਹੇਗਾ ਕਿ ਪਟਿਆਲਾ ਤੋਂ ਜੇ ਪਰਨੀਤ ਕੌਰ ਜਿਹੜੇ ਨੇ, ਕਿਉਂਕਿ ਲਗਾਤਾਰ ਕਾਂਗਰਸ ਦੇ ਤਾਂ ਉਹ ਖਿਲਾਫ ਬੋਲ ਰਹੇ ਨੇ ਜਦੋਂ ਦੇ ਕੈਪਟਨ ਅਮਰਿੰਦਰ ਸਿੰਘ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਨੇ। ਪਹਿਲਾਂ ਉਹਨਾਂ ਵੱਲੋਂ ਪੀਐਲਸੀ ਪਾਰਟੀ ਵੀ ਬਣਾ ਲਈ ਗਈ ਸੀ, ਉਸ ਤੋਂ ਬਾਅਦ ਹੀ ਅਸੀਂ ਬਾਗੀ ਸੁਰ ਜਿਹੜੇ ਆ ਉਹ ਪਰਨੀਤ ਕੌਰ ਦੇ ਸੁਣ ਰਹੇ ਹਾਂ। ਰਾਜਾ ਵੜਿੰਗ ਕਈ ਵਾਰ ਇਹ ਆਪਣੀ ਹਾਈ ਕਮਾਂਡ ਨੂੰ ਵੀ ਲਿਖ ਚੁੱਕੇ ਨੇ ਕਿ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ, ਪਾਰਟੀ ਤੋਂ ਬਾਹਰ ਦਾ ਰਸਤਾ ਜਿਹੜਾ ਹੈ ਦਿਖਾਇਆ ਜਾਵੇ। ਪਰ ਪਰਨੀਤ ਕੌਰ ਜਿਹੜੇ ਨੇ, ਅੱਜ ਜਾਣਕਾਰੀ ਮਿਲ ਰਹੀ ਹੈ ਕਿ ਬੀਜੇਪੀ ਦੇ ਵਿੱਚ ਸ਼ਾਮਲ ਹੋ ਸਕਦੇ ਨੇ ਤੇ ਉਹਨਾਂ ਨੂੰ ਪਟਿਆਲਾ ਤੋਂ ਉਤਾਰਿਆ ਜਾ ਸਕਦਾ ਹੈ। ਟਫ ਮੁਕਾਬਲਾ ਜ਼ਰੂਰ ਰਹੇਗਾ, ਕਿਉਂਕਿ ਇਹ ਦੇਖਣਾ ਕਾਫੀ ਜ਼ਿਆਦਾ ਅਹਿਮ ਰਹੇਗਾ ਕਿ ਕਾਂਗਰਸ ਜਿਹੜੀ ਹੈ ਉੱਥੇ ਕਿਸ ਤੇ ਦਾਅ ਖੇਲਦੀ ਹੈ, ਯਾਨੀ ਕਿ ਕਿਸ ਨੂੰ ਮੈਦਾਨ ਦੇ ਵਿੱਚ ਉਤਾਰਦੀ ਹੈ। ਕਿਉਂਕਿ ਡਾਕਟਰ ਬਲਬੀਰ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਪੁਰਾਣੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਪਰ ਤੁਸੀਂ ਦੇਖਿਆ ਕਿ ਪਹਿਲੀ ਵਾਰ, ਦੂਜੀ ਵਾਰ ਦੋ ਲਿਸਟ ਜਿਹੜੀਆਂ ਆਈਆਂ, ਦੋਵੇਂ ਲਿਸਟ ਦੇ ਵਿੱਚ ਬਲਬੀਰ ਸਿੰਘ ਨੂੰ ਕੋਈ ਵੱਡੀ ਜ਼ਿੰਮੇਵਾਰੀ ਦਿੱਤੀ ਨਹੀਂ ਗਈ, ਯਾਨੀ ਕਿ ਉਹਨਾਂ ਨੂੰ ਮੰਤਰੀ ਨਹੀਂ ਬਣਾਇਆ ਗਿਆ ਸੀ ਐਮਐਲਏ ਬਣਨ ਤੋਂ ਬਾਅਦ। ਪਰ ਹਾਂ, ਬਾਅਦ ਵਿੱਚ ਹੀ ਸਹੀ, ਦੇਰ ਨਾਲ ਹੀ ਸਹੀ, ਪਰ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਤੇ ਹੈਲਥ ਮਿਨਿਸਟਰ ਉਹਨਾਂ ਨੂੰ ਬਣਾ ਦਿੱਤਾ ਗਿਆ। ਡਾਕਟਰ ਬਲਬੀਰ ਜਿਹੜੇ ਨੇ ਉਹ ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਕਿਹਾ ਕਿ ਆਮ ਆਦਮੀ ਪਾਰਟੀ ਦੇ ਬਹੁਤ ਪੁਰਾਣੇ ਵਰਕਰ ਨੇ ਤੇ ਉਹਨਾਂ ਤੇ ਹੀ ਵਿਸ਼ਵਾਸ ਜਿਹੜਾ ਹੈ ਇੱਕ ਵਾਰ ਫੇਰ ਤੋਂ ਆਮ ਆਦਮੀ ਪਾਰਟੀ ਨੇ ਜਤਾਇਆ। ਲੇਕਿਨ ਇਹ ਦੇਖਣਾ ਕਾਫੀ ਜ਼ਿਆਦਾ ਅਹਿਮ ਰਹੇਗਾ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਇੱਕ ਵਾਰ ਫੇਰ ਤੋਂ ਜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿੱਤ ਜਾਂਦੇ ਨੇ, ਫਿਰ ਇੱਕ ਵਾਰ ਫੇਰ ਤੋਂ ਜਿਹੜੀਆਂ ਸੀਟ ਖਾਲੀ ਹੋਣਗੀਆਂ ਉੱਥੇ ਇੱਕ ਵਾਰ ਫੇਰ ਤੋਂ ਚੋਣਾਂ ਜਿਹੜੀਆਂ ਨੇ ਉਹ ਕਰਵਾਈਆਂ ਜਾਣਗੀਆਂ। ਤਾਂ ਆਮ ਆਦਮੀ ਪਾਰਟੀ ਨੇ ਅਜਿਹਾ ਕਿਉਂ ਕੀਤਾ, ਇਸ ਦਾ ਰੀਜ਼ਨ ਇਹ ਵੀ ਹੈ ਕਿ ਜੇ ਉਹਨਾਂ ਦੇ ਦਸ ਐਮਐਲਏ ਘੱਟ ਵੀ ਜਾਣਗੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ, ਕਿਉਂਕਿ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਮੈਜੋਰਿਟੀ ਹੈ ਪੰਜਾਬ ਦੇ ਵਿੱਚ, ਬਾਨਵੇਂ ਸੀਟਾਂ ਤੇ ਉਹਨਾਂ ਦੇ ਐਮਐਲਏ ਬੈਠੇ ਨੇ।
ਜੀ।
ਤਾਂ ਜੇ ਉਹਨਾਂ ਦੇ ਇਹਨਾਂ ਦੇ ਵਿੱਚੋਂ ਕੋਈ ਕੈਂਡੀਡੇਟ ਜਿੱਤ ਵੀ ਜਾਂਦੇ ਨੇ ਤਾਂ ਜੇ ਸੀਟ ਖਾਲੀ ਵੀ ਹੋ ਜਾਏਗੀ ਐਮਐਲਏ ਦੀ, ਤਾਂ ਦਸ ਸੀਟਾਂ ਦੇ ਨਾਲ ਜਾਂ ਅੱਠ ਸੀਟਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਕੋਈ ਫਰਕ ਨਹੀਂ ਪੈਣਾ। ਇਹੀ ਕਾਰਨ ਹੈ ਕਿ ਉਹਨਾਂ ਵੱਲੋਂ ਆਪਣੇ ਮੰਤਰੀ ਜਿਹੜੇ ਨੇ, ਉਹਨਾਂ ਨੂੰ ਹੀ ਲੋਕ ਸਭਾ ਚੋਣਾਂ ਦੇ ਵਿੱਚ ਉਤਾਰਿਆ ਗਿਆ ਹੈ।
ਜੀ
ਪਰ ਹਾਂ, ਹਲੇ ਬਹੁਤ ਜਲਦਬਾਜ਼ੀ ਹੋਏਗੀ, ਕਿਉਂਕਿ ਨਾ ਤਾਂ ਹਲੇ ਤੱਕ ਬੀਜੇਪੀ ਵੱਲੋਂ ਪੱਤੇ ਖੋਲੇ ਗਏ ਨੇ, ਨਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਪੱਤੇ ਖੋਲੇ ਗਏ ਨੇ, ਨਾ ਕਾਂਗਰਸ ਵੱਲੋਂ। ਤੇ ਕਾਂਗਰਸ ਦੇ ਲਈ ਇਸ ਲਈ ਅਸੀਂ ਇੰਪੋਰਟੈਂਟ ਮੰਨ ਰਹੇ ਹਾਂ ਉਹਨਾਂ ਦੇ ਉਮੀਦਵਾਰਾਂ ਦੀ ਲਿਸਟ, ਕਿਉਂਕਿ ਪਹਿਲਾਂ ਸਭ ਤੋਂ ਜ਼ਿਆਦਾ ਜਦੋਂ ਲਾਸਟ ਟਾਈਮ ਚੋਣਾਂ ਹੋਈਆਂ ਸੀ ਦੋ ਹਜ਼ਾਰ ਉੱਨੀ ਦੇ ਵਿੱਚ, ਤਾਂ ਕਾਂਗਰਸ ਦੇ ਸਭ ਤੋਂ ਜ਼ਿਆਦਾ ਉਮੀਦਵਾਰ ਜਿਹੜੇ ਨੇ ਉਦੋਂ ਜਿੱਤੇ ਸੀ। ਕਰੀਬ ਅੱਠ ਜਿਹੜੇ ਨੇ ਉਮੀਦਵਾਰ ਉਹ ਉਦੋਂ ਜਿੱਤੇ ਸੀ, ਉਹਨਾਂ ਦੇ ਅੱਠ ਐਮਪੀਜ਼ ਜਿਹੜੇ ਨੇ ਉਦੋਂ ਬਣੇ ਸੀ।
ਜੀ
ਕਾਂਗਰਸ ਦੇ ਉਮੀਦਵਾਰਾਂ ਦੀ ਲਿਸਟ ਵੀ ਜਿਹੜੀ ਹੈ ਉਹ ਕਾਫੀ ਜ਼ਿਆਦਾ ਅਹਿਮ ਰਹਿਣ ਵਾਲੀ ਹੈ। ਮਨਪ੍ਰੀਤ।
ਠੀਕ ਹੈ ਨਿਤਿਕਾ, ਅਸੀਂ ਤਮਾਮ ਸੀਟਾਂ ਦੀ ਚਰਚਾ ਕਰ ਰਹੇ ਹਾਂ, ਇਹ ਵੱਖ-ਵੱਖ ਸੀਟਾਂ ਦੀ ਗੱਲ ਕਰ ਰਹੇ ਹਾਂ। ਨਿਤਿਕਾ, ਫਿਲਹਾਲ ਮੈਂ ਦੱਸਣਾ ਚਾਹਾਂਗੀ ਕਿਹੜੇ-ਕਿਹੜੇ ਕੈਂਡੀਡੇਟ ਕਿਸ ਥਾਂ ਤੋਂ ਐਲਾਨੇ ਗਏ ਨੇ, ਸੋ ਉਸ ਲਿਸਟ ਦੇ ਬਾਰੇ ਵੀ ਜਾਣਕਾਰੀ ਅਸੀਂ ਦੇਖ ਲਈਏ। ਸੋ ਦੇਖਿਆ ਜਾਵੇ ਕੁਲਦੀਪ ਸਿੰਘ ਧਾਲੀਵਾਲ ਅੰਮ੍ਰਿਤਸਰ ਤੋਂ, ਖਡੂਰ ਸਾਹਿਬ ਤੋਂ ਲਾਲਜੀਤ ਸਿੰਘ ਭੁੱਲਰ, ਗੁਰਮੀਤ ਹੇਅਰ ਜਿਹੜੇ ਨੇ ਉਹ ਇਸ ਵੇਲੇ ਸੰਗਰੂਰ ਤੋਂ ਇਹਨਾਂ ਨੂੰ ਉਮੀਦਵਾਰ ਬਣਾਇਆ ਗਿਆ। ਬਲਬੀਰ ਸਿੰਘ ਉਹਨਾਂ ਦੀ ਗੱਲ ਕਰੀਏ ਤਾਂ ਪਟਿਆਲਾ ਤੋਂ ਉਹਨਾਂ ਨੂੰ ਉਮੀਦਵਾਰ ਐਲਾਨਿਆ ਗਿਆ, ਆਮ ਆਦਮੀ ਪਾਰਟੀ ਨੇ ਇਹਨਾਂ ਤੇ ਭਰੋਸਾ ਜਤਾਇਆ। ਔਰ ਕੈਬਨਿਟ ਮਿਨਿਸਟਰ ਕੁਲਦੀਪ ਸਿੰਘ ਧਾਲੀਵਾਲ ਅੰਮ੍ਰਿਤਸਰ ਤੋਂ ਇਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ, ਯਾਨੀ ਕਿ ਇਹ ਵੀ ਬੜੀ ਹੌਟ ਸੀਟ ਹੈ। ਲਾਲਜੀਤ ਭੁੱਲਰ ਦੀ ਗੱਲ ਕਰੀਏ ਸ੍ਰੀ ਖਡੂਰ ਸਾਹਿਬ ਤੋਂ।